ਇਹ ਮਾਲ ਪਰਮੋਧ ਹੋਇਆ ਕਿ ਪੀਆ ਨਾ ਜਾਊਗੀ ਜੇ ਸਾਨੂੰ ਵੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਗ ਡਰਗ ਸਮਗਲਿੰਗ ਕਰ ਰਹੇ ਨੇ ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਟ ਭੁਕੇ ਅ 415000 ਰੁਪਏ ਡਰਗਮਨੀ ਇੱਕ i20 ਗੱਡੀ ਤੇ ਇੱਕ ਟੂ-ਵੀਲਰ ਇਸ ਦੇ ਤਹਿਤ ਐਫਆਈਆਰ ਨੰਬਰ 88 ਦਰਜ ਹੋਈ थाना ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅ ਅੰਡਰ ਸੈਕਸ਼ਨ 15 21 685 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ थाना ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਿਵਿੰਦਰ ਉਸ ਗੱਡੀ ਹੈ ਉਸ ਤੇ ਪਹਿਲਾਂ 9 ਐਫਆਈਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫਆਈਆਰ ਐਨਡੀਪੀਐਸ ਐਕਟ ਦੀ ਹੈ ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸ ਤੇ 2 ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਐ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਨ੍ਹਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਕਿੰਨੇ ਕਿੰਨੇ ਉਮਰ ਦੇ ਦ ਜਿਹੜਾ ਦਵਿੰਦਰ ਉਸ ਗੱਗੀ ਆ ਉਸਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸਦੀ ਉਮਰ ਕਰੀਬ 24 ਸਾਲ ਦੀ ਹੈ ਕਿੰਨੇ ਪਹਿਲਾਂ ਪਰਚੇ ਦਰਜ ਨੇ ਜੋ ਹਰਦੀਪ ਸਿੰਘ ਜਿਹ ਉਹ ਦਵਿੰਦਰ ਸਿੰਘ ਉਸ ਗੱਗੀ ਆ ਉਸਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸਤੇ ਪਹਿਲਾਂ 2 ਪਰਚੇ ਦਰਜ ਨੇ ਐਨ ਕੋਈ ਹੋਰ ਵੀ ਕੋਈ ਵਾਹਨ ਹੋ ਹੋਇਆ ਨਹੀਂ ਜਿਹੜੀ ਜੀ ਰਿਕਵਰੀ ਹੋਈ ਹੈ ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ ਦੋ ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ ਦੋ ਡਰੱਗਸ ਦੀ ਜਿਹੜੇ ਰਿਕਵਰੀਜ਼ ਹੈ ਇਸ ਤੋਂ ਇਲਾਵਾ ਹੁਣ ਕੀ ਸਾਡੀ ਅੱਗੇ ਫਰਦਰ ਇਨਵੈਸਟੀਗੇਸ਼ਨ ਚਾੰਦਾ ਉਹ ਸਮਾਂ ਹੀ ਦੱਸ ਪਾਏਗਾ ਸਰ ਜਿਹੜੇ ਵਾਹਨ ਹੋ ਗਏ ਚੋਰੀ ਦੇ ਨੇ ਕਿ ਇਹਨਾਂ ਦੇ ਜੀ ਫਿਲਹਾਲ ਪਤਾ ਚੱਲ ਰਹਾ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ